ਮੈਂ ਮਾਝੇ ਦੀ ਜੱਟੀ, ਤੇਰੇ ਘਰ ਕੀ ਖੱਟ ਖੱਟੀ। ਵੇ ਮੈਂ ਮਾਝੇ ਦੀ ਜੱਟੀ, ਤੇਰੇ ਘਰ ਕੀ ਖੱਟ ਖੱਟੀ। ਮੇਰੀ ਦੁੱਖ ਦੀ ਜ਼ੋਰ ਦੀ ਬੱਖੀ, ਮੇਰੀ ਦੁੱਖ ਦੀ ਜ਼ੋਰ ਦੀ ਬੱਖੀ। ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ। ਮੇਰੀ ਦੁਖੇ ਦੁ ਜ਼ੋਰ ਦੀ ਬੱਖੀ, ਮੇਰੀ ਦੁਖੇ ਜ਼ੋਰ ਦੀ ਬੱਖੀ। ਵੇ ਮੈਂ ਤੁਰਦੀ ਫਿਰਦੀ ਅੱਕੀ, ਵੇ ਮੈਂ ਤੁਰਦੀ ਫਿਰਦੀ ਅੱਕੀ। ਵੇ ਮੈਂ ਗਈ ਭੋਲੇ ਦੀ ਹੱਟੀ, ਵੇ ਮੈਂ ਗਈ ਭੋਲੇ ਦੀ ਹੱਟੀ, ਉੱਥੇ ਲੱਪ ਜਮੈਣ ਫੱਕੀ। ਵੇ ਉੱਥੇ ਲੱਪ ਜਮੈਣ ਫੱਕੀ, ਮੈਨੂੰ ਫਰਕ ਪਿਆ ਨਾ ਰੱਤੀ, ਮੈਨੂੰ ਫਰਕ ਪਿਆ ਨਾ ਰੱਤੀ। ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ। ਵੇ ਮੈਂ ਗਈ ਭੋਲੇ ਦੇ ਵਿਹੜੇ, ਵੇ ਮੈਂ ਗਈ ਭੋਲੇ ਦੇ ਵਿਹੜੇ, ਉੱਥੇ ਫਿਰਦੇ ਦੋ ਸਪੇਰੇ, ਉੱਥੇ ਫਿਰਦੇ ਦੋ ਸਪੇਰੇ। ਵੇ ਉਹ ਦੋਨੇ ਜਿਹੜੇ ਸਪੇਰੇ, ਵੇ ਉਹ ਦੋਨੇ ਜਿਹੜੇ ਸਪੇਰੇ, ਉਹ ਦੋਨੋਂ ਵੀਰਨ ਤੇਰੇ, ਵੇ ਉਹ ਦੋਨੋਂ ਵੀਰਨ ਤੇਰੇ। ਵੇ ਉੱਥੇ ਹੌਲ ਪੈ ਗਿਆ ਮੇਰੇ, ਉੱਥੇ ਹੌਲ ਪੈ ਗਿਆ ਮੇਰੇ। ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ। ਵੇ ਮੈਂ ਗਈ ਭੋਲੂ ਦੇ ਵਿਹੜੇ, ਵੇ ਮੈਂ ਗਈ ਭੋਲੇ ਦੇ ਵਿਹੜੇ, ਉੱਥੇ ਨੱਚੇ ਨਚਰੀ ਜਿਹੜੀ, ਉੱਥੇ ਨੱਚੇ ਨਚਰੀ ਜਿਹੜੀ, ਉਹ ਲੱਗਦੀ ਸੌਕਣ ਮੇਰੀ, ਉਹ ਲੱਗਦੀ ਸੌਕਣ ਮੇਰੀ। ਵੇ ਉੱਥੇ ਨਿੱਤ ਮਾਰਦੀ ਗੇੜੀ, ਉੱਥੇ ਨਿੱਤ ਮਾਰਦੀ ਗੇੜੀ। ਵੇ ਤੂੰ ਵੱਟ ਲੈ ਉਹ ਤੋਂ ਪਾਸਾ, ਵੇ ਤੂੰ ਵੱਟ ਲੈ ਉਹ ਤੋਂ ਪਾਸਾ। ਵੇ ਮੈਂ ਬੁਰੀ ਕਰੂੰ ਬਦਮਾਸ਼ਾ, ਵੇ ਮੈਂ ਬੁਰੀ ਕਰੂੰ ਬਦਮਾਸ਼ਾ, ਉਹ ਤੋਂ ਬਚ ਜ਼ਾਲਮਾ। ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ। ਵੇ ਮੈਂ ਗਈ ਭੋਲੇ ਦੀ ਹਵੇਲੀ, ਵੇ ਮੈਂ ਗਈ ਭੋਲੇ ਦੀ ਹਵੇਲੀ, ਉੱਥੇ ਬੈਠੇ ਤੇਰੇ ਬੇਲੀ, ਉੱਥੇ ਬੈਠੇ ਤੇਰੇ ਬੇਲੀ। ਉੱਥੇ ਜੱਗ ਗਲਾਸੀ ਖੜਕੇ ਵੇ, ਉੱਥੇ ਜੱਗ ਗਲਾਸੀ ਖੜਕੇ ਵੇ, ਉਹ ਪੀਂਦੇ ਇੱਕ ਦੂਜੇ ਤੋਂ ਫੜ ਕੇ, ਵੇ ਪੀਂਦੇ ਇੱਕ ਦੂਜੇ ਤੋਂ ਫੜ ਕੇ। ਉਹਨਾਂ ਤੋਂ ਬਚ ਜ਼ਾਲਮਾ, ਉਹਨਾਂ ਤੋਂ ਬਚ ਜ਼ਾਲਮਾ। ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ। ਵੇ ਮੈਂ ਮਾਝੇ ਦੀ ਜੱਟੀ, ਘਰ ਤੇਰੇ ਕੀ ਖੱਟ ਖੱਟੀ। ਮੈਂ ਮਾਝੇ ਦੀ ਜੱਟੀ, ਘਰ ਤੇਰੇ ਕੀ ਖੱਟ ਖੱਟੀ। ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲ।